ਨੇ, ਨਾਮ ਨੇ ਆਧਾਰ ਕਰਨਾ ਹੈ। ਜਿੱਥੇ ਘੜੇ ਭੰਨੇ ਜਾਂਦੇ ਨੇ, ਉੱਥੇ ਕੋਈ ਘੜਾ ਨਹੀਂ। ਕਿਉਂ? ਕਿਉਂਕਿ ਇਹ ਅੰਤਿਮ ਅਰਦਾਸ ਹੈ ਜਿੱਥੇ ਉੱਥੇ ਤੁਸੀਂ ਆਪ ਜੀ ਵੇਖ ਰਹੇ ਹੋ ਵੀ ਇਹ ਇੱਕ ਗੁਰਮਤਿ ਸਮਾਗਮ ਹੋ ਰਿਹਾ ਹੈ। ਅੰਤਿਮ ਅਰਦਾਸ ਨੂੰ ਤਰਜੀਹ ਨਹੀਂ ਦਿੱਤੀ ਗਈ ਇੱਥੇ, ਜੋ ਤਰਜੀਹ ਦਿੱਤੀ ਗਈ ਹੈ ਗੁਰਮਤਿ ਸਮਾਗਮ ਨੂੰ ਦਿੱਤੀ ਗਈ ਹੈ। ਜਦੋਂ ਆਪ ਜੀ ਬਾਹਰੋਂ ਡਿਊਟੀ ਤੋਂ ਅੰਦਰ ਐਂਟਰ ਹੁੰਦੇ ਹੋ ਤੇ ਬਾਹਰ ਜਿਹੜੀਆਂ ਨੇ ਵੇਖਦਿਆਂ ਸਾਰ ਤਿੰਨ ਸਟਾਲਾਂ ਲੱਗੀਆਂ ਹੋਈਆਂ ਨੇ। ਮੈਂ ਸਿੰਘ ਸਾਹਿਬ ਜੀ ਵੀ ਜਦੋਂ ਆਏ ਹੋਣਗੇ, ਆਪਾਂ ਬਾਹਰ ਵੇਖਦੇ ਹਾਂ ਤੇ ਆਪਾਂ ਆਮ ਕਰਕੇ ਭੋਗਾਂ ਤੇ ਜਾਂਦੇ ਹਾਂ ਤੇ ਮੈਨੂੰ ਨਹੀਂ ਲੱਗਦਾ ਵੀ ਇਦਾਂ ਦੀਆਂ ਸਟਾਲਾਂ ਕਿਤੇ ਹੋਣਗੀਆਂ। ਤੇ ਆਪਾਂ ਆਮ ਕਰਕੇ ਵੇਖਦੇ ਹਾਂ ਜਿਹੜੀ ਪਹਿਲੀ ਸਟਾਲ ਹੈ ਉਹ ਸ਼੍ਰੀ ਸਹਿਜ ਪਾਠ ਸਾਹਿਬ ਸੇਵਾ ਦੀ ਲੱਗੀ ਹੋਈ ਹੈ। ਆਖੋ ਸਤਨਾਮ। ਵੀ ਜਿੱਥੇ ਆਪਾਂ ਭੋਗ ਤੇ ਆਏ ਆ, ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਆਏ ਆ, ਉੱਥੇ ਸਹਿਜ ਪਾਠ ਸਾਹਿਬ ਦੇ ਜਿਹੜੀਆਂ ਪੋਥੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਤੇ ਦੂਜੀ ਜਿਹੜੀ ਆਪਣੀ ਸਟਾਲ ਸੇਵਾ ਲੱਗੀ ਹੋਈ ਹੈ ਐਜੂਕੇਟ ਪੰਜਾਬ ਪ੍ਰੋਜੈਕਟ, ਜਿਹੜੀ ਲੋੜਵੰਦ ਜਿਹੜੇ ਬੱਚੇ ਪੜ੍ਹ ਨਹੀਂ ਸਕਦੇ, ਪੜ੍ਹਾਈ ਨਹੀਂ ਕਰ ਸਕਦੇ, ਉਹਨਾਂ ਦੀ ਸਟਾਲ ਲੱਗੀ ਹੈ ਵੀ ਜੋ ਆਪਾਂ ਦਸਵੰਧ ਦੇ ਸਕਦੇ ਹਾਂ। ਤੇ ਜੋ ਪੰਥ ਦੇ ਵਿੱਚ ਬਹੁਤ ਵੱਡਮੁੱਲਾ ਯੋਗਦਾਨ ਹੈ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਤੋਂ, ਉਹ ਸਟਾਲ ਲੱਗੀ ਹੋਈ ਹੈ। ਵੀ ਮਤਲਬ ਗਿਆਨ ਦਾ ਲੰਗਰ, ਲੰਗਰ ਬਹੁਤ ਨੇ, ਕਈ ਆਪਾਂ ਲੰਗਰਾਂ ਤੇ ਬੜਾ ਜ਼ੋਰ ਦੇ ਦਿੰਦੇ ਆ ਵੀ ਭੋਗ ਹੈ ਜੀ, ਆਪਾਂ ਆਹ ਸਬਜ਼ੀ ਬਣਾਉਣੀ ਆ, ਦਾਲ ਬਣਾਉਣੀ ਆ, ਏਦਾਂ ਕਰਨਾ ਹੈ। ਪਰ ਇੱਥੇ ਜੋ ਮੇਨ ਤਰਜੀਹ ਦਿੱਤੀ ਗਈ, ਜੋ ਭਾਈ ਸਾਹਿਬ ਜੀ ਦੀ ਸੋਚ ਹੈ। ਮੈਨੂੰ ਨਾ ਇੱਕ ਇੱਥੇ ਇੱਕ ਛੋਟੀ ਜਿਹੀ ਗੱਲ ਯਾਦ ਹੈ, ਜਦੋਂ ਭਾਈ ਸਾਹਿਬ ਜੀ ਨੇ ਮੇਰੀ ਡਿਊਟੀ ਲਾਈ ਤੇ ਮੇਰੇ ਦਿਮਾਗ ਵਿੱਚ ਫੁਰਨਾ ਆਇਆ। ਮੈਂ ਕਿਹਾ ਵੀ ਜੇ ਫਲ ਪੱਕਿਆ ਹੋਵੇ ਨਾ, ਜੇ ਬੂਟਾ ਲੱਗਾ ਹੋਇਆ ਹੈ ਤੇ ਫਲ ਪੱਕ ਗਿਆ ਹੈ, ਉਹ ਪੱਕੇ ਹੋਏ ਫਲ ਦੇ ਉੱਤੇ ਹਰ ਇੱਕ ਦੀ ਨਿਗਾਹ ਹੁੰਦੀ ਹੈ ਵੀ ਮੈਂ ਜੀ ਕਰਦਾ ਵੀ ਮੈਂ ਇਹਨੂੰ ਤੋੜ ਕੇ ਤੇ ਮੈਂ ਇਹਨੂੰ ਖਾ ਲਵਾਂ, ਕਿਉਂਕਿ ਫਲ ਪੱਕਿਆ ਹੋਇਆ ਹੈ, ਮੈਂ ਇਹਨੂੰ ਖਾ ਲਵਾਂ, ਮੈਂ ਇਹਨੂੰ ਛਕ ਲਵਾਂ। ਪਰ ਸਾਧ ਸੰਗਤ ਜੀਓ, ਉਹ ਫਲ ਪੱਕਿਆ ਤੇ ਸਭ ਨੂੰ ਵੇਖ ਰਿਹਾ ਹੈ, ਉਹਨੂੰ ਛਕਣ ਦਾ ਹਰ ਇੱਕ ਦਾ ਮਨ ਕਰਦਾ ਵੀ ਮੈਂ ਇਹਨੂੰ ਤੋੜ ਲਵਾਂ ਤੇ ਛਕ ਲਵਾਂ। ਪਰ ਸਾਧ ਸੰਗਤ ਜੀਓ, ਉਹ ਜਿਹੜਾ ਫਲ ਪੱਕਿਆ ਹੈ, ਉਹ ਕਿਸੇ ਨੇ ਬੀਜ ਵੀ ਬੀਜਿਆ ਹੋਏਗਾ, ਕਿਸੇ ਨੇ ਉਹਨੂੰ ਪਾਲਿਆ ਵੀ ਹੋਏਗਾ, ਕਿਸੇ ਨੇ ਉਹਦੀ ਰਖਵਾਲੀ ਵੀ ਕੀਤੀ ਹੋਏਗੀ। ਤੇ ਉਹ ਜਦੋਂ ਪੱਕ ਕੇ ਵੱਡਾ ਹੋ ਗਿਆ, ਟਾਹਣੀਆਂ ਖਿੱਲਰ ਗਈਆਂ, ਫਲ ਲੱਗ ਗਏ, ਫਲ ਪੱਕਣ ਦੀ ਵਾਰੀ ਆਈ ਤੇ ਪੱਕੇ ਹੋਏ ਫਲ ਨੂੰ ਹਰ ਇੱਕ ਦਾ ਦਿਲ ਕਰਦਾ ਮੈਂ ਤੋੜਨਾ, ਫਲ ਤੋੜਨ ਨੂੰ ਜੀ ਕਰਦਾ ਹੈ, ਪਰ ਜਿਹੜਾ ਬੀਜ ਬੀਜਿਆ ਵੀ ਬੀਜਣ ਦਾ ਕਿਸੇ ਦਾ ਮਨ ਨਹੀਂ ਕਰਦਾ। ਭਾਈ Sarabjeet Singh ji Gharam ਉਹਨਾਂ ਵਿੱਚੋਂ ਇੱਕ ਨੇ ਜੋ ਘਰ ਘਰ ਵਿੱਚ ਜਾ ਕੇ ਗਰਾਊਂਡ ਲੈਵਲ ਤੇ ਜਿਹੜੇ ਰਸਤਿਆਂ ਦੇ ਵਿੱਚੋਂ ਰਾਤ ਨੂੰ 8-9 ਵਜੇ ਲੰਘਣਾ ਔਖਾ ਹੋ ਜਾਂਦਾ ਨਾ, ਉਹਨਾਂ ਰਸਤਿਆਂ ਦੇ ਵਿੱਚੋਂ ਇਹ ਇਕੱਲੇ ਉਥੋਂ ਪ੍ਰਚਾਰ ਕਰ ਕਰਕੇ ਬੱਚਿਆਂ ਨੂੰ ਸਿੱਖੀ ਦਾ ਉਪਦੇਸ਼ ਦੇ ਕੇ, ਗੁਰਮਤਿ ਦੇ ਧਾਰਨੀ ਬਣਾ ਕੇ, ਅਨੇਕਾਂ ਬੱਚਿਆਂ ਨੂੰ ਗੁਰਮਤਿ ਦਾ ਪਹਿਰਾ ਦੇ ਕੇ ਇਹ ਵਾਪਸ ਆਉਂਦੇ ਨੇ। ਤੇ ਉਹ ਜਿਹੜਾ ਬੀਜ ਹੈ, ਉਹ ਬੀਜ ਭਾਈ Sarabjeet Singh ਜੀ ਘੜਾਮ ਬੀਜ ਰਹੇ ਨੇ। ਤੇ ਪਤਾ ਨਹੀਂ ਉਹ ਵੱਢਣਾ ਕਿਹਨੇ ਤੇ ਖਾਣਾ ਕਿਹਨੇ ਆ, ਪਰ ਜਿਹੜਾ ਕੰਮ ਹਰ ਇੱਕ ਸਿੱਖ ਨੂੰ, ਇੱਕ ਪ੍ਰਚਾਰਕ ਨੂੰ ਕਰਨਾ ਚਾਹੀਦਾ ਹੈ, ਉਹ ਭਾਈ Sarabjeet Singh ਜੀ ਘੜਾਮ ਅੱਜ ਬਖੂਬੀ ਨਿਭਾ ਰਹੇ ਨੇ। ਬਹੁਤ ਵੱਡੀਆਂ ਸੇਵਾਵਾਂ ਨੇ, ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਅੱਜ ਠਾਠਾਂ ਮਾਰਦਾ ਇਕੱਠ ਜਿਹੜਾ ਭਾਈ ਸੂਰਤ ਸਿੰਘ ਦੇ ਆਪਾਂ ਅੰਤਿਮ ਅਰਦਾਸ ਵਿੱਚ ਤੇ ਆਪਾਂ ਸ਼ਾਮਲ ਹੋ ਰਹੇ ਆ ਨਾ, ਉੱਥੇ ਸਾਰਾ ਇਹ ਜੋ ਸਿਹਰਾ ਏ, ਇਹ ਭਾਈ ਸਾਹਿਬ ਦੀ ਸੇਵਾ ਨੂੰ ਵੀ ਝੁਕਦਾ ਸਾਡਾ ਸਿਰ। ਤੇ ਸਾਧ ਸੰਗਤ ਜੀਓ, ਇਸ ਕਰਕੇ ਜਿੱਥੇ ਸਾਡੇ ਜਥੇਦਾਰ ਸਾਹਿਬ ਜੀ ਨੇ ਹੁਕਮ ਜਾਰੀ ਕੀਤਾ ਵੀ ਜੋ ਆਪਾਂ ਪ੍ਰਚਾਰ ਸੇਵਾ ਜਿਹੜੀ ਹੈ ਉਹ ਘਰ ਤੋਂ ਆਰੰਭ ਕਰਨੀ ਹੈ, ਤੇ ਸਾਡੇ ਨਿਮਾਣਿਆਂ ਦਾ ਮਾਣ ਵਧਾਇਆ ਤੇ ਆ ਕੇ ਸਾਨੂੰ ਦਰਸ਼ਨ ਦਿੱਤੇ। ਸੋ ਮੈਂ ਜ਼ਿਆਦਾ ਬੇਨਤੀਆਂ ਨਹੀਂ ਕਰਨੀਆਂ। ਹੁਣ ਮੈਂ ਬੇਨਤੀ ਕਰਾਂਗਾ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਹੋਣਾਂ ਨੂੰ ਕਿ ਉਹ ਗੁਰਮਤਿ ਵਿਚਾਰਾਂ ਰਾਹੀਂ, ਗੁਰਮਤਿ ਉਪਦੇਸ਼ ਰਾਹੀਂ ਸੰਗਤਾਂ ਨੂੰ ਨਿਹਾਲ ਕਰਨ ਤੇ ਜੋ ਉਹਨਾਂ ਦੇ ਵਿਚਾਰ ਨੇ, ਜੋ ਉਹਨਾਂ ਦੀ ਅਗਾਊਂਪਤੀ ਸੋਚ ਹੈ, ਉਹਨੂੰ ਸਿੱਖ ਸੰਗਤਾਂ ਸਾਹਮਣੇ ਰੱਖਣ, ਤਾਂ ਜੋ ਅਸੀਂ ਸਾਰੇ ਉਹਨਾਂ ਬਚਨਾਂ ਦੇ ਉੱਤੇ ਪਹਿਰਾ ਦੇ ਸਕੀਏ ਤੇ ਉਹਨਾਂ ਬਚਨਾਂ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਮਾ ਸਕੀਏ। ਆਓ, ਸਾਡੇ ਪੰਥ ਦੀ ਮਹਾਨ ਸ਼ਖਸੀਅਤ ਨੇ, ਜਿੱਥੇ ਇਹ ਗੁਰਮਤਿ ਸਮਾਗਮ ਹੋ ਰਿਹਾ ਹੈ, ਉੱਥੇ ਹੀ ਆਪਾਂ ਇੱਕ ਜੈਕਾਰੇ ਦੇ ਰੂਪ ਦੇ ਵਿੱਚ ਸਿੰਘ ਸਾਹਿਬ ਜੀ ਤੋਂ ਅਗਲੀਆਂ ਵਿਚਾਰਾਂ ਸਰਵਣ ਕਰਨ ਦੀ ਆਗਿਆ ਲਈਏ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਨ ਦੁਨੀਆ ਦੇ ਪਾਤਸ਼ਾਹ, ਦੋ ਜਹਾਨਾਂ ਦੇ ਵਾਲੀ, ਸਦਾ ਕਾਇਮ ਰਹਿਣ ਵਾਲੀ ਹਸਤੀ, ਚਵਰ ਛਤਰ ਤਖਤ ਦੇ ਮਾਲਕ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਪਿਆਰਿਓ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਭਗਤ ਕਬੀਰ ਜੀ ਦਾ ਇੱਕ ਪਾਵਨ ਬਚਨ ਆਉਂਦਾ ਹੈ ਕਿ ਸੰਸਾਰ ਦਾ ਹਰੇਕ ਬੰਦਾ ਇਹ ਮੰਨਦਾ ਵਾ ਕਿ ਮੇਰੀ ਉਮਰ ਦਿਨੋਂ ਦਿਨ ਵੱਧ ਰਹੀ ਹੈ। ਆਪਾਂ ਸਾਰੇ ਹੀ ਆਪਣੇ ਜਨਮ ਦਿਨ ਵੀ ਮਨਾਉਂਦੇ ਹਾਂ, ਕੇਕ ਵੀ ਲੋਕ ਕੱਟਦੇ ਨੇ, ਭਾਵੇਂ ਕਿ ਇਹ ਗੁਰਮਤਿ ਦੇ ਵਿੱਚ ਨਹੀਂ।
ਹਰ ਬੰਦਾ ਇਹ ਮੰਨਦਾ ਹੈ ਕਿ ਮੇਰੇ ਪੁੱਤ ਦੀ, ਮੇਰੀ ਧੀ ਦੀ ਜਾਂ ਸਾਡੀ ਆਪਣੀ ਉਮਰ ਵੱਧ ਰਹੀ ਹੈ, ਪਰ ਗੁਰਬਾਣੀ ਆਖਦੀ ਹੈ ਕਿ ਨਹੀਂ, ਜਨਨੀ ਜਾਣਤ ਸੁਤ ਬਡਾ ਹੋਤ ਹੈ, ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਅਬਦ ਘਟਤ ਹੈ। ਦੇਖੋ, ਅਸੀਂ ਜਿਸ ਦਿਨ ਇਸ ਦੁਨੀਆ ਦੇ ਉੱਤੇ ਜਨਮ ਲਿਆ ਨਾ, ਵਾਹਿਗੁਰੂ ਦੇ ਹੁਕਮ ਦੇ ਵਿੱਚ, ਉਸੇ ਦਿਨ ਤੋਂ ਅਸੀਂ ਮੌਤ ਵਾਲੇ ਪਾਸੇ ਨੂੰ ਪਹਿਲਾ ਕਦਮ ਵੀ ਪੁੱਟਿਆ। ਇਹ ਜਨਮ ਤੇ ਮੌਤ ਇਹ ਨਾ ਸਾਡੇ ਹੱਥ ਦੇ ਵਿੱਚ ਨੇ, ਨਾ ਦੁਨੀਆ ਦੇ ਕਿਸੇ ਵੀ ਵੱਡੇ ਤੋਂ ਵੱਡੇ ਗੈਬੀ ਪੁਰਸ਼ ਦੇ ਹੱਥ ਦੇ ਵਿੱਚ ਨੇ। ਇਹ ਜਨਮ ਤੇ ਮੌਤ ਅਕਾਲ ਪੁਰਖ ਦੇ ਹੱਥ ਦੇ ਵਿੱਚ ਹੈ। ਪਰਮੇਸ਼ਰ ਦੇ ਹੁਕਮ ਦੇ ਵਿੱਚ ਅਸੀਂ ਇਸ ਸੰਸਾਰ ਦੇ ਉੱਤੇ ਆਉਂਦੇ ਹਾਂ ਤੇ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਜਿੰਨੀ ਕੁ ਸਵਾਸਾਂ ਦੀ ਪੂੰਜੀ ਵਾਹਿਗੁਰੂ ਜੀ ਨੇ ਸਾਨੂੰ ਦਿੱਤੀ ਹੈ, ਉਸ ਪੂੰਜੀ ਨੂੰ ਭੋਗ ਕੇ ਆਪਾਂ ਸੰਸਾਰ ਤੋਂ ਚਲੇ ਜਾਂਦੇ ਹਾਂ। ਫਿਰ ਆਪੋ ਆਪਣੀ ਬੋਲੀ ਦੇ ਵਿੱਚ ਇਹ ਸ਼ਬਦ ਨੇ, ਕੋਈ ਆਖਦਾ ਜੀ ਮੌਤ ਹੋ ਗਈ ਹੈ, ਅਸੀਂ ਆਖਦੇ ਹਾਂ ਜੀ ਚੜ੍ਹਾਈ ਕਰ ਗਿਆ ਹੈ, ਕੋਈ ਆਖਦਾ ਜੀ ਪੂਰਾ ਹੋ ਗਿਆ। ਪੂਰੇ ਬਹੁਤ ਘੱਟ ਹੁੰਦੇ ਨੇ। ਜਿਹੜਾ ਬੰਦਾ ਜ਼ਿੰਦਗੀ ਭਰ ਅਧੂਰਾ ਰਵੇ, ਉਹ ਮਰਨ ਤੋਂ ਬਾਅਦ ਪੂਰਾ ਨਹੀਂ ਹੋ ਸਕਦਾ। ਪੂਰੇ ਸਿਰਫ ਗੁਰਮੁਖ ਹੁੰਦੇ। ਤੋ ਅੱਜ ਆਪਾਂ ਬਾਪੂ ਜੋ ਸਰਦਾਰ ਸੂਰਤਾ ਸਿੰਘ ਨੇ, ਭਾਈ ਸਰਬਜੀਤ ਸਿੰਘ ਦੇ ਪਿਤਾ ਜੀ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਬੈਠੇ ਹੋਏ। ਅੰਤਮ ਤਾਂ ਹੁੰਦੀ ਹੈ ਵੀ ਇਹਦੇ ਤੋਂ ਬਾਅਦ ਅੱਗੇ ਕੁਝ ਫੇਰ ਹੋਰ ਰਸਮ ਬਾਕੀ ਨਹੀਂ ਰਹਿੰਦੀ, ਜਿਹੜੀ ਕਿ ਲੋਕ ਕਰਦੇ ਨੇ, ਤਾਂ ਕਰਕੇ ਇਹਦਾ ਇਨਾਮ ਰੱਖਿਆ ਹੋਇਆ। ਇੱਥੋਂ ਜੋ ਮੈਂ ਦੇਖ ਪਾ ਰਿਹਾ ਹਾਂ ਵੀ ਬੜੀਆਂ ਬੜੀਆਂ ਮਹਾਨ ਸ਼ਖਸੀਅਤਾਂ, ਸਿੱਖ ਕੌਮ ਦੀ ਵੱਡੀ ਹਸਤੀ, ਸ਼ਹੀਦਾਂ ਦੀ ਜੋ ਪਵਿੱਤਰ ਧਰਤੀ ਹੈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਉੱਥੋਂ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਇੱਥੇ ਪਹੁੰਚੇ ਹੋਏ, ਹੋਰ ਸ਼ਖਸੀਅਤਾਂ ਨੇ, ਰਾਜਨੀਤਿਕ ਤੌਰ ਤੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਬੈਠੇ ਹੋਏ। ਤੋ ਇਹ ਇਕੱਠ ਦੱਸਦਾ ਹੈ ਕਿ ਜਿਨ੍ਹਾਂ ਨੇ ਨੇਕ ਕੰਮ ਕੀਤੇ ਨੇ ਨਾ, ਇਹ ਨਹੀਂ ਹੈ ਵੀ ਉਹਨਾਂ ਦੇ ਕੰਮ ਜਿਹੜੇ ਨੇ ਉਹ ਲੁਕੇ ਰਹਿ ਜਾਣਗੇ। ਉਹ ਕੰਮ ਪ੍ਰਗਟ ਹੁੰਦੇ, ਉਹ ਲੁਕਾਏ ਨਹੀਂ ਜਾ ਸਕਦੇ ਨੇ। ਜਿਵੇਂ ਗੁਰਬਾਣੀ ਨੇ ਸਾਨੂੰ ਉਪਦੇਸ਼ ਬੜੀਆਂ ਥਾਵਾਂ ਤੇ ਦਿੱਤਾ ਹੈ ਨਾ ਕਿ ਬੀਜ ਜੇ ਤੇ ਸਾਡੀ ਮੁੱਠੀ ਦੇ ਵਿੱਚ ਹੋਵੇ, ਆਪਾਂ ਝੂਠ ਬੋਲ ਸਕਦੇ ਹਾਂ ਕਿ ਮੇਰੀ ਮੁੱਠੀ ਦੇ ਵਿੱਚ ਕਣਕ ਦਾ ਦਾਣਾ, ਭਾਵੇਂ ਹੋਵੇ ਹੱਥ ਦੇ ਵਿੱਚ ਆਪਣੇ ਚੌਲਾਂ ਦਾ ਦਾਣਾ, ਪਰ ਜੇ ਉਸ ਬੀਜ ਨੂੰ ਆਪਾਂ ਧਰਤੀ ਦੇ ਵਿੱਚ ਪਾ ਦਈਏ ਤਾਂ ਫੇਰ ਕਦੀ ਝੂਠ ਨਹੀਂ ਬੋਲਿਆ ਜਾ ਸਕਦਾ, ਕਿਉਂਕਿ ਜਿਹੜੀ ਧਰਤੀ ਹੈ ਇਹ ਹਮੇਸ਼ਾ ਸੱਚ ਬੋਲਦੀ ਹੈ। ਜਿਹੜਾ ਬੀਜ ਪਾਵਾਂਗੇ ਉਹੋ ਹੀ ਅੰਦਰੋਂ ਫੇਰ ਅੰਕੁਰ ਬਣ ਕੇ ਪੌਦਾ ਨਿਕਲਦਾ ਹੈ, ਤੇ ਜਿਹੋ ਜਿਹਾ ਆਪਾਂ ਫੇਰ ਬੀਜ ਪਾਇਆ ਤੇਹੋ ਜਿਹਾ ਅੱਗੇ ਫਲ ਆਪਾਂ ਨੂੰ ਮਿਲਿਆ। ਆਪਾਂ ਭਗਤ ਸ਼ੇਖ ਫਰੀਦ ਸਾਹਿਬ ਦੇ ਬਚਨ ਪੜ੍ਹਦੇ ਹਾਂ। ਭਗਤ ਫਰੀਦ ਸਾਹਿਬ ਜੀ ਕਹਿੰਦੇ ਨੇ ਕਿ ਦੇਖੋ, ਜੇ ਕੋਈ ਬੰਦਾ ਲੋੜੈ ਦਾਖ ਬਿਜੂਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ। ਕਿੱਕਰਾਂ ਬੀਜ ਕੇ ਕਦੀ ਅਮਰੂਦ ਨਹੀਂ ਖਾਧੇ ਜਾਣਗੇ, ਕਿੱਕਰਾਂ ਬੀਜ ਕੇ ਅਖਰੋਟ ਜਾਂ ਬਿਜਨੌਰ ਦੇ ਫਲ ਨਹੀਂ ਖਾਧੇ ਜਾਣਗੇ, ਕੰਡੇ ਹੀ ਲੱਗਣੇ। ਜੇ ਕੋਈ ਉੱਨ ਕੱਤ ਰਿਹਾ ਤੇ ਰੇਸ਼ਮ ਨਹੀਂ ਪਾ ਸਕਦਾ। ਅਸੀਂ ਜਿਹੋ ਜਿਹੇ ਕਰਮ ਕਰਦੇ ਹਾਂ ਜ਼ਿੰਦਗੀ ਦੇ ਵਿੱਚ, ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ, ਤੇਹੋ ਜਿਹਾ ਫਲ ਜਿਹੜਾ ਉਹ ਸਾਨੂੰ ਇੱਕ ਨਾ ਇੱਕ ਦਿਨ ਮਿਲਦਾ ਹੈ। ਇਸੇ ਕਰਕੇ ਗੁਰੂ ਨੇ ਵਾਰ-ਵਾਰ ਆਖਿਆ ਕਿ ਨਾ ਤੇ ਜਨਮ ਸਾਡੇ ਹੱਥ ਵਿੱਚ ਹੈ, ਨਾ ਮੌਤ ਸਾਡੇ ਹੱਥ ਵਿੱਚ ਹੈ, ਪਰ ਜਿਹੜਾ ਵਿਚਕਾਰ ਜੀਵਨ ਹੈ ਨਾ, ਜੇ ਕਿਤੇ ਆਪਾਂ ਇਹ ਗੁਰੂ ਦੇ ਆਸ਼ੇ ਦੇ ਮੁਤਾਬਕ ਬਤੀਤ ਕਰ ਲਿਆ ਤਾਂ ਸਾਡਾ ਜਿਹੜਾ ਜੀਵਨ ਹੈ ਇਹ ਸਫਲ ਹੋ ਗਿਆ। ਤੋ ਭਾਈ Sarabjeet Singh ji ਇਹਨਾਂ ਦੀਆਂ ਘਾਲਣਾਵਾਂ ਨੇ, ਇਹ ਪੇਂਡੂ ਪੱਧਰ ਤੇ ਘਰ ਘਰ ਦੇ ਵਿੱਚ ਜਾ ਕੇ ਗੁਰਮਤਿ ਦੀ ਗੱਲ ਕਰਦੇ ਨੇ। ਦੇਖੋ, ਸਿੱਖ ਧਰਮ ਇੱਕ ਪ੍ਰਚਾਰਕ ਧਰਮ ਹੈ ਔਰ ਆਪ ਗੁਰੂ ਨਾਨਕ ਪਾਤਸ਼ਾਹ ਇਸ ਸੰਸਾਰ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਸ਼ਬਦ ਨੂੰ ਫੈਲਾਉਂਦੇ ਨੇ, ਉਪਦੇਸ਼ ਦੱਸਦੇ ਨੇ। ਔਰ ਹੈਰਾਨੀ ਵੇਖੋ, ਗੁਰੂ ਨਾਨਕ ਪਾਤਸ਼ਾਹ ਜਿੱਥੇ ਇੱਕ ਵਾਰੀ ਚਲੇ ਗਏ ਉੱਥੇ ਸੰਗਤ ਕਾਇਮ ਹੋ ਗਈ। ਉਹ ਕਾਹਦੇ ਆਸਰੇ ਤੇ ਕਾਇਮ ਹੋਈ ਜੀ? ਉੱਥੇ ਗੁਰੂ ਨਾਨਕ ਪਾਤਸ਼ਾਹ ਉਪਦੇਸ਼ ਜਿਹੜਾ ਦੇ ਕੇ ਆਏ, ਬਾਣੀ ਦੱਸ ਕੇ ਆਏ, ਸ਼ਬਦ ਨਾਲ ਜੋੜ ਕੇ ਆਏ, ਭਾਵੇਂ ਸਰੀਰ ਕਰਕੇ ਗੁਰੂ ਨਾਨਕ ਪਾਤਸ਼ਾਹ ਵਾਪਸ ਆ ਗਏ, ਪਰ ਜਿਹੜੀ ਸੰਗਤ ਸੀ ਉਹ ਗੁਰੂ ਦੇ ਸ਼ਬਦ ਦੇ ਨਾਲ ਜੁੜੀ ਰਹੀ। ਇਹੀ ਕਾਰਨ ਹੈ ਕਿ ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਨੌਵੇਂ ਪਾਤਸ਼ਾਹ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਵੱਖ-ਵੱਖ ਥਾਵਾਂ ਤੇ ਜਾਂਦੇ ਨੇ। ਜਦੋਂ ਜਾਂਦੇ ਨੇ ਉੱਥੇ ਧਰਮਸ਼ਾਲਾਵਾਂ ਵੀ ਬਣ ਚੁੱਕੀਆਂ ਸਨ। ਸੰਗਤ ਜੁੜੀ ਰਹੀ, ਪਰ ਜੁੜੀ ਕਿਸ ਰਾਹੀਂ ਰਹੀ? ਸ਼ਬਦ ਰਾਹੀਂ, ਬਾਣੀ ਰਾਹੀਂ। ਔਰ ਇਹੀ ਕਾਰਨ ਹੈ ਨਾ, ਜਿਸ ਦਿਨ ਕਲਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਦਿੱਤੀ, ਅੰਮ੍ਰਿਤ ਦੀ ਦਾਤ ਦਿੱਤੀ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਉਹ ਜਿਹੜਾ ਇਕੱਠ ਹੋਇਆ ਸੀ, ਉਸ ਇਕੱਠ ਦੇ ਵਿੱਚ ਪੂਰੇ ਦੇਸ਼ ਹੀ ਨਹੀਂ, ਉਹਨਾਂ ਥਾਵਾਂ ਤੋਂ ਵੀ ਸੰਗਤਾਂ ਆਈਆਂ ਜਿਹੜੀਆਂ ਬਹੁਤ ਦੂਰ ਦੁਰੇਡੇ ਵਾਲੀਆਂ ਸਨ। ਵੇਖੋ, ਗੁਰੂ ਨਾਨਕ ਪਾਤਸ਼ਾਹ ਮੁੱਢ ਬੰਨ੍ਹਦੇ ਨੇ ਤੇ ਕਲਗੀਧਰ ਪਾਤਸ਼ਾਹ ਉਹਨੂੰ ਮੁਕੰਮਲ ਕਰਦੇ ਨੇ, ਅਲੱਗ-ਅਲੱਗ ਨਹੀਂ ਨੇ। ਤੋ ਮੇਰੀ ਕਹਿਣ ਤੋਂ ਮੁਰਾਦ ਇਹ ਆ ਕਿ ਜਿਸ ਧਰਮ ਦਾ ਪ੍ਰਚਾਰ ਆਪ ਗੁਰੂ ਨਾਨਕ ਪਾਤਸ਼ਾਹ ਨੇ ਆਰੰਭ ਕੀਤਾ ਹੋਵੇ ਔਰ ਉਹਦੇ ਤੋਂ ਬਾਅਦ ਜਿਹੜਾ ਵੀ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆ ਗਿਆ, ਮੰਨ ਲਓ ਭਾਈ ਭੰਗੀਰਥ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਬਣਿਆ, ਉਹਦੇ ਰਾਹੀਂ ਭਾਈ ਮਨਸੁਖ ਸਿੱਖ ਬਣਿਆ, ਭਾਈ ਮਨਸੁਖ ਦੇ ਰਾਹੀਂ ਰਾਜਾ ਸ਼ਿਵਨਾਭ ਸਿੱਖ ਬਣਿਆ। ਸਿੱਖੀ ਜਿਹੜੀ ਹੈ ਨਾ, ਇਹ ਐਵੇਂ ਫੈਲਦੀ ਆ, ਇੱਕ ਤੋਂ ਅੱਗੇ ਤੇ ਫੇਰ ਕਿਰਦਾਰ ਸਨ। ਸਿੱਖੀ ਕੱਲੀ ਪ੍ਰਚਾਰ ਦਾ ਵੀ ਨਾਮ ਨਹੀਂ ਹੈ, ਮਾਫ ਕਰਨਾ, ਕਿਰਦਾਰ ਦਾ ਵੀ ਨਾਮ ਹੈ। ਕਿਰਦਾਰਾਂ ਨੂੰ ਵੇਖ ਕੇ ਵੀ ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਫੈਲੀ ਹੈ। ਤੇ ਜਿਹੜਾ ਧਰਮ ਹੀ ਗੁਰੂ ਨਾਨਕ ਪਾਤਸ਼ਾਹ ਨੇ ਆਪ ਫੈਲਾਉਣਾ ਸ਼ੁਰੂ ਕੀਤਾ ਹੈ, ਸਾਡੇ ਵੱਡੇ ਭਾਗ ਨੇ ਪ੍ਰਚਾਰਕਾਂ ਦੇ ਕਿ ਉਸ ਧਰਮ ਦੇ ਪ੍ਰਚਾਰ ਦੀ ਜ਼ਿੰਮੇਵਾਰੀ ਆਪ ਆਵਾਜ਼ ਮਾਰ ਕੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦਿੱਤੀ। ਤੇ ਦੂਜੀ ਬੇਨਤੀ ਮੈਂ ਕਰਾਂ, ਦੇਖੋ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ 15 ਭਗਤਾਂ ਦੀ ਬਾਣੀ ਹੈ ਨਾ, ਜਿਸ ਦਿਨ ਸਾਡੀ ਕੌਮ ਨੂੰ ਇਸ ਸੰਕਲਪ ਦੀ ਸਮਝ ਪੈ ਗਈ, ਇਹ ਸਾਰਾ ਹਿੰਦੁਸਤਾਨ, ਇਹ ਸਾਰਾ ਭਾਰਤ, ਇਹ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਦੇ ਨਾਲ ਹੈਗਾ, ਹੁਣ ਵੀ ਹੈ, ਪਰ ਅਸੀਂ ਅਜੇ ਉਹਨਾਂ ਨੂੰ ਗਲਵੱਕੜੀ ਨਹੀਂ ਪਾਈ ਆ। ਵੇਖੋ, ਭਗਤ ਕਬੀਰ ਸਾਹਿਬ, ਉਹਨਾਂ ਨੂੰ ਮੰਨਣ ਵਾਲੇ ਇਸ ਮੁਲਕ ਵਿੱਚ ਕਿੰਨੇ ਨੇ? ਤੇ ਆਪ ਗੁਰੂ ਨੇ ਭਗਤ ਕਬੀਰ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਥਾਂ ਦਿੱਤੀ। ਭਗਤ ਨਾਮਦੇਵ ਜੀ, ਉਹਨਾਂ ਨੂੰ ਮੰਨਣ ਵਾਲੇ ਕਿੰਨੇ ਨੇ? ਉਹਨਾਂ ਦੀ ਬਾਣੀ ਨੂੰ ਪੜ੍ਹਨ ਵਾਲੇ ਕਿੰਨੇ ਨੇ? ਭਗਤ ਧੰਨਾ ਜੀ, ਭਗਤ ਸੈਣ ਜੀ, ਭਗਤ ਪਰਮਾਨੰਦ ਜੀ, ਇਹ ਜਿਹੜੇ 15 ਭਗਤ ਨੇ, ਇਹਨਾਂ ਦਾ ਵਿਸਥਾਰ ਪੂਰੇ ਭਾਰਤ ਵਿੱਚ ਹੀ ਨਹੀਂ, ਉਧਰ ਪਾਕਿਸਤਾਨ ਵਾਲੇ ਪਾਸੇ ਵੀ ਹੈ, ਭਗਤ ਸ਼ੇਖ ਫਰੀਦ। ਔਰ ਜੇ ਅਸੀਂ ਗੁਰੂ ਨਾਨਕ ਸਾਹਿਬ ਦੇ ਸੰਕਲਪ ਨੂੰ ਸਮਝ ਗਏ, ਤਾਂ ਇਹਨਾਂ 15 ਭਗਤਾਂ ਨੂੰ ਮੰਨਣ ਵਾਲੇ ਜਿਤਨੇ ਵੀ ਪੈਰੋਕਾਰ ਨੇ, ਇਹ ਵੀ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਪ੍ਰਵਾਨ ਨੇ, ਆਪ ਪ੍ਰਵਾਨ ਕੀਤੇ ਨੇ ਗੁਰੂ। ਬਸ ਆਪਣੀ ਆਹ ਜਿਹੜੀ ਗਲਵੱਕੜੀ ਹੈ, ਇਹਨੂੰ ਵੱਡਾ ਕਰਨ ਦੀ ਲੋੜ ਹੈ ਵੀ ਇਹ ਸਾਰੇ ਸਾਡੇ ਨੇ, ਅਸੀਂ ਇਹਨਾਂ ਤੱਕ ਪਹੁੰਚਣਾ ਹੈ ਤੇ ਦੱਸਣਾ ਹੈ ਕਿ ਆਪ ਗੁਰੂ ਨੇ ਭਗਤਾਂ ਨੂੰ ਥਾਂ ਦਿੱਤੀ ਹੈ, ਬਰਾਬਰ ਹੀ ਬਹਾਲਿਆ ਹੈ ਨਾ।
ਕੋਈ ਓਹਲਾ ਤੇ ਨਹੀਂ ਹੈ। ਤੋ ਅੱਜ ਜਦੋਂ ਪ੍ਰਚਾਰ ਦੀ ਗੱਲ ਚੱਲ ਰਹੀ ਹੈ, ਤਾਂ ਗੁਰੂ ਪਾਤਸ਼ਾਹ ਨੇ ਜਿਹੜਾ ਭਗਤ ਬਾਣੀ, ਭੱਟ ਬਾਣੀ ਦੇ ਰਾਹੀਂ ਸੰਕਲਪ ਦਿੱਤਾ ਹੈ, ਉਹਦੇ ਤੇ ਕੌਮ ਨੂੰ ਸੋਚਣਾ ਚਾਹੀਦਾ ਹੈ। ਭਗਤਾਂ ਦਾ ਉਪਦੇਸ਼ ਹਰ ਪਾਸੇ, ਜਿੱਥੇ ਜਿੱਥੇ ਵੀ ਉਹਨਾਂ ਦੇ ਪੈਰੋਕਾਰ ਬੈਠੇ ਨੇ, ਉਹਨਾਂ ਦੇ ਰਾਹੀਂ ਫਿਰ ਗੁਰਮਤਿ ਦੀ ਪੀਂਢੀ ਸਾਂਝ ਜਿਹੜੀ ਹੈ, ਉਹ ਪਾ ਲੈਣੀ ਚਾਹੀਦੀ। ਤੀਜੀ ਗੱਲ ਦੇਖੋ, ਆਪਾਂ ਇਹ ਵੀ ਕਵਾਂਗੇ ਵੀ ਯਤਨ ਤੇ ਬੜੇ ਹੋ ਰਹੇ ਨੇ, ਪਰ ਪਤਿਤ ਪੁਣਾ ਬਹੁਤ ਹੈ। ਸਾਡੇ ਆਪਣੇ ਬੱਚੇ ਗੁਰਸਿੱਖੀ ਤੋਂ ਟੁੱਟੇ ਵੀ ਹੋਏ ਨੇ, ਕੇਸ ਵੀ ਕਈਆਂ ਨੇ ਕਤਲ ਕਰਵਾਏ ਨੇ, ਨਸ਼ਾ ਵੀ ਇੱਥੇ ਬਹੁਤ ਹੈ ਔਰ ਛੇਵਾਂ ਦਰਿਆ ਵੀ ਇੱਥੇ ਵਗ ਰਿਹਾ ਹੈ। ਫੇਰ ਕੁਛ ਇੱਕ ਥਾਵਾਂ ਦੇ ਉੱਤੇ ਬਹੁਤਾਤ ਦੇ ਵਿੱਚ ਲਾਲਚ ਵਸ ਕਹਿ ਲਓ ਜਾਂ ਅਗਿਆਨਤਾ ਵਸ ਕਹਿ ਲਓ, ਜਿਨ੍ਹਾਂ ਦਾ ਜਨਮ ਤੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਦੇ ਘਰ ਦੇ ਵਿੱਚ ਹੋਇਆ, ਪਰ ਉਹ ਕਿਸੇ ਦੂਜੇ ਪਾਸੇ ਵੀ ਤੁਰ ਪਏ। ਇਹ ਸਾਰੇ ਪਾਸੇ ਅੱਜ ਕੌਮ ਨੂੰ ਧਿਆਨ ਦੇਣ ਦੀ ਲੋੜ ਹੈ। ਇਤਿਹਾਸ ਤੋਂ ਤੁਸੀਂ ਸਾਰੇ ਵਾਕਫ ਹੋ, ਵਿਦਵਾਨ ਜਨ ਇੱਥੇ ਬੈਠੇ ਨੇ। ਇਹ ਉਹ ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਆ ਜਿੱਥੇ ਕਦੀ ਵੀ ਲਾਲਚ ਦੇ ਨਾਲ ਕੋਈ ਸਿੱਖ ਨੂੰ ਡੁਲਾ ਨਹੀਂ ਸਕਿਆ ਹੈ। ਅੱਜ ਜੇ ਸਾਡੇ ਵਿੱਚ ਇਹ ਕੱਜ ਤੇ ਵਿਕਾਰ ਕਿਤੇ ਆਇਆ ਹੈ ਕਿ ਲਾਲਚ ਵਸ ਕੋਈ ਸਿੱਖ ਦੂਜੇ ਪਾਸੇ ਜਾ ਰਿਹਾ ਹੈ, ਤਾਂ ਸਾਨੂੰ ਆਪਣੇ ਅੰਦਰ ਪੜਚੋਲ ਕਰਨੀ ਚਾਹੀਦੀ ਹੈ, ਉੱਪਰ ਤੋਂ ਲੈ ਕੇ ਥੱਲੇ ਤੱਕ, ਕਿ ਇਹ ਕਿਉਂ ਹੋਇਆ, ਇਹਦਾ ਕਾਰਨ ਕੀ ਸੀ, ਕੀ ਸਾਡੀ ਕਿਤੇ ਗੁਰੂ ਦੇ ਨਾਲੋਂ ਦੂਰੀ ਤੇ ਨਹੀਂ ਬਣੀ? ਗੁਰੂ ਦੇ ਨਾਲੋਂ ਦੂਰੀ ਦਾ ਕਾਰਨ ਹੈ ਕਿ ਇਹ ਸਮੱਸਿਆਵਾਂ ਸਾਡੇ ਅੱਜ ਸਾਹਮਣੇ ਵੱਡੀਆਂ ਚੁਣੌਤੀਆਂ ਬਣ ਕੇ ਖੜੀਆਂ ਹੋਈਆਂ। ਇਤਿਹਾਸ ਤੋਂ ਤੁਸੀਂ ਵਾਕਫ ਹੋ, ਆਪਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਧਰਤੀ ਤੇ ਅੱਜ ਖੜੇ ਆ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਖਾਲਸਾ ਰਾਜ ਕਾਇਮ ਕੀਤਾ, ਇੱਥੇ ਵੀ ਖਾਲਸਾਈ ਝੰਡੇ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਨੇ ਗੱਡੇ। ਸਿੱਖ ਕਦੀ ਲਾਲਚੀ ਨਹੀਂ ਹੋਇਆ, ਜਿਹੜਾ ਲਾਲਚੀ ਹੈ ਉਹ ਸਿੱਖ ਨਹੀਂ ਹੈ। ਸਿੱਖ ਲਾਲਚੀ ਨਹੀਂ ਹੈ, ਸਿੱਖ ਗੁਰੂ ਨੂੰ ਸਮਰਪਿਤ ਹੈ। ਇੱਥੇ ਤਾਂ ਹੁਣੇ ਗਿਆਨੀ ਜੀ ਕਹਿ ਰਹੇ ਸੀ ਨਾ, ਸਾਡੇ ਤੇ ਸਿਧਾਂਤ ਇਹ ਹੈ, ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਨ ਨਾ ਦੀਜੈ। ਇੱਥੇ ਕੋਈ ਮੁਥਾਜੀ ਨਹੀਂ ਹੈ। ਸਿੱਖ ਮੁਥਾਜੀ ਸਿਰਫ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਦੀ ਕਰਦਾ, ਬਾਕੀ ਕਿਸੇ ਦੀ ਨਹੀਂ ਕਰਦਾ।
ਪਰ ਅੱਜ ਕਲਾਵਾ ਵੱਡਾ ਕਰਨ ਦੀ ਜ਼ਰੂਰ ਲੋੜ ਹੈ। ਗੁਰੂ ਨੇ ਤੇ ਨਾ ਆਖਿਆ ਸੀ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੈ ਨੀਚ ਸੰਭਾਲੀਅਨ, ਤਿੱਥੈ ਨਦਰ ਤੇਰੀ ਬਖਸ਼ੀਸ਼। ਇਹ ਜਿਹੜੇ ਰੰਗਰੇਟੇ ਗੁਰੂ ਕੇ ਬੇਟੇ ਨੇ, ਅੱਜ ਉਹਨਾਂ ਦੇ ਘਰਾਂ ਦੇ ਵਿੱਚ ਸਾਨੂੰ ਬਹਿਣ ਦੀ ਵੀ ਲੋੜ ਹੈ।